ਖੁਸ਼ੀ ਵੀ ਹੋਈ, ਹੈਰਾਨੀ ਵੀ ਹੋਈ ਥੋੜ੍ਹੀ। ਖੁਸ਼ੀ ਇਸ ਗੱਲ ਦੀ ਹੋਈ ਕਿ ਨਵੇਂ ਚਿਹਰੇ ਇੰਨੇ ਮਿਲੇ, ਇੰਨੀਆਂ ਸੰਗਤਾਂ ਮਿਲੀਆਂ, ਬਹੁਤ ਅੱਛਾ ਲੱਗਿਆ। ਜਿਵੇਂ ਸਤਿਕਾਰਯੋਗ ਭੈਣ ਜੀ ਹੋਰੀ ਨਾਲ ਉਹਨਾਂ ਦੀ ਟੀਮ ਸੇਵਾਦਾਰ ਤੇ ਇੰਨੇ ਪਿਆਰੇ ਵੀਰ ਸਰਬਜੀਤ ਸਿੰਘ ਤੋਂ ਲੈ ਕੇ ਸਾਰੇ ਸਿੱਧੂ ਸਾਹਿਬ, ਕਿਹਦਾ ਕਿਹਦਾ ਮੈਂ ਨਾਮ ਲਿਆ, ਇਸ ਗੱਲ ਦੀ ਖੁਸ਼ੀ ਹੋਈ। ਹੈਰਾਨੀ ਇਸ ਗੱਲ ਕੇ ਹੋਈ ਕਿ ਪਤਾ ਨਹੀਂ ਕਮਿਊਨੀਕੇਸ਼ਨ ਨਹੀਂ ਹੋ ਸਕੀ, ਦੱਸਿਆ ਨਹੀਂ ਉਹਨਾਂ ਤੇ ਜਾ ਸਕਿਆ, ਨਹੀਂ ਤਾਂ ਸੰਗਤ ਤੱਕ ਸੁਨੇਹਾ ਬਹੁਤ ਪਹੁੰਚਦਾ ਹੈ। ਸੋ ਇਹਦਾ ਕੀ ਕਾਰਨ ਹੈ, ਇਹ ਨਹੀਂ ਮੈਨੂੰ ਪਤਾ ਹੈ। ਮੈਂ ਬੇਸ਼ੱਕ ਇਹਦੇ ਵਾਸਤੇ ਲੈਕਚਰ ਤਿਆਰ ਕਰਨ ਲਈ, ਕਿਉਂਕਿ ਰੁਝੇਵੇਂ ਬਹੁਤ ਆ, ਕਾਰੋਬਾਰੀ, ਇਹ ਮੇਰਾ ਸ਼ੌਕ ਹੈ ਜਿਸ ਤਰ੍ਹਾਂ
ਗੁਰਦੁਆਰਾ ਸਿੰਘ ਸਭਾ ਤੋਂ ਇਹ ਪ੍ਰੋਗਰਾਮ ਸਾਰਾ ਬਿਓਨਾ ਪਾਰਕ ਤੋਂ ਲਾਈਵ ਹੋ ਰਿਹਾ ਹੈ ਜੀ।
ਪਿਛਲੇ ਤਕਰੀਬਨ 30-35 ਸਾਲ ਤੋਂ ਲਗਾਤਾਰ ਲਿਖਣ ਦਾ, ਪੜ੍ਹਨ ਦਾ, ਆਪਣੇ ਵਕਤ ਚੋਂ, ਨਹੀਂ ਤਾਂ ਕਾਰੋਬਾਰੀ ਆ, ਵੀਕਐਂਡ ਸਾਡੇ ਲਈ ਐਜ਼ ਰੈਵਰੈਂਡ ਬਹੁਤ ਇੰਪੋਰਟੈਂਟ ਹੁੰਦਾ।
ਫੰਡਰੇਜ਼ਿੰਗ ਪ੍ਰੋਗਰਾਮ ਪਾਰਕਿੰਗ ਲੋਟ ਵਾਸਤੇ ਆਪ ਸਭਨਾਂ ਨੂੰ ਅਪੀਲ ਕੀਤੀ ਜਾਂਦੀ, ਬੇਨਤੀ ਕੀਤੀ ਜਾਂਦੀ ਹੈ, ਗੁਰਦੁਆਰਾ ਸਾਹਿਬ ਦੀ 13.25 ਮਿਲੀਅਨ ਦੀ ਖਰੀਦੀ ਗਈ ਪਾਰਕਿੰਗ ਲੋਟ ਵਾਸਤੇ ਆਪ ਜੀ ਵੀ ਸੇਵਾਵਾਂ ਦੇਣ ਦੀ ਕਿਰਪਾਲਤਾ ਕਰੋ ਜੀ।
ਤੇ ਮੈਂ ਆਪਣੇ ਥਾਂ ਤੇ ਪੰਜ ਰੈਵਰੈਂਡਸ ਦੀ ਟੀਮ ਨੂੰ ਆਪਣੇ ਲਾ ਕੇ ਆਇਆ ਵੀ ਦਰਸ਼ਨ ਕਰਨ ਜਾਵਾਂ ਤਾਂ ਕਿ ਇੱਥੇ ਪਹੁੰਚਾਂ।
ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਨਾਲ ਵੀ ਸੰਪਰਕ ਕਰੋ ਤਾਂ ਕਿ ਇਹ ਕਾਰਜ ਗੁਰੂ ਕਾ ਹੋ ਸਕੇ।
ਤੇ ਥੋੜਾ ਇੰਨੀ ਇੱਕ ਬੇਨਤੀ ਜ਼ਰੂਰ ਹੈ ਕਿ ਭਵਿੱਖ ਦੇ ਵਿੱਚ ਸਾਰੇ ਪ੍ਰਬੰਧਕ ਕੋਆਰਡੀਨੇਸ਼ਨ ਜ਼ਰੂਰ ਰੱਖਿਆ ਕਰੋ, ਚੰਗਾ ਲੱਗਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਸਮੇਂ ਇੱਕੋ ਹੀ ਪ੍ਰੋਗਰਾਮ ਰੱਖਿਆ ਕਰੋ, ਦੋ ਨਾ ਰੱਖਿਆ ਕਰੋ, ਇਹ ਮੇਰੀ ਬੇਨਤੀ ਹੈ। ਨਹੀਂ ਤਾਂ ਉਹ ਸੰਗਤ ਇੱਕ ਦੂਸਰੇ ਨਾਲ ਉਲਝ ਜਾਂਦੀ ਹੈ। ਇਹ ਉਮੀਦ ਹੈ ਜ਼ਰੂਰ ਬੇਨਤੀ ਪ੍ਰਵਾਨ ਕਰੋਗੇ। ਬਾਕੀ ਬੇਸ਼ੱਕ ਕਿਹਾ ਗਿਆ ਸੀ ਕਿ ਲੰਮਾ ਲੈਕਚਰ ਦੇਣਾ, ਪਰ ਬੁਲਾਰੇ ਨੂੰ ਸਮੇਂ ਦਾ ਖਿਆਲ ਰੱਖਣਾ ਪੈਂਦਾ। ਜਿੰਨਾ ਚਿਰ ਤੁਹਾਡੀ ਇਕਾਗਰਤਾ ਹੋਈ ਓਨਾ ਚਿਰ ਮੈਂ ਬੈਠਾ ਬੋਲਾਂਗਾ, ਅਦਰਵਾਈਜ਼ ਨਹੀਂ। ਢਾਡੀਆਂ ਨੂੰ ਵੀ ਮੈਂ ਹੀ ਬੇਨਤੀ ਕੀਤੀ ਸੀ, ਪਰ ਸਮਾਂ ਜਿਸ ਤਰ੍ਹਾਂ ਹੈ ਉਹ ਬੜੇ ਉਤਸ਼ਾਹ ਨਾਲ ਤੁਸੀਂ ਬੈਠੇ ਹੋ, ਜਿੰਨੀਆਂ ਸੰਗਤਾਂ ਨੇ, ਪਿਨ ਡ੍ਰੌਪ ਸਾਇਲੈਂਸ ਆ। ਇਹ ਧਰਤੀ ਜਿੱਥੇ ਅਸੀਂ ਬੈਠੇ ਹਾਂ, ਇਸ ਜਗ੍ਹਾ ਤੇ ਜਿਵੇਂ ਛੋਟੇ ਪਿਆਰੇ ਬੱਚੇ ਇਸ ਵੇਲੇ ਸਾਥ ਦੇ ਰਹੇ ਨੇ ਸਲਾਈਡ ਸ਼ੋਅ ਤੇ, ਇਹ ਸਾਰਾ ਕੁਝ ਜਿਹੜਾ ਹੈ ਅਸੀਂ ਜਦੋਂ ਦੇਖਦੇ ਹਾਂ ਤਾਂ ਟ੍ਰਿਬਿਊਟ ਕਰਦੇ ਹਾਂ ਪ੍ਰੋਫੈਸਰ ਪ੍ਰਿੰਸੀਪਲ ਸੰਤ ਤੇਜਾ ਸਿੰਘ ਜੀ ਨੂੰ। ਸੰਤ ਤੇਜਾ ਸਿੰਘ ਉਹ ਸ਼ਖਸ ਸਨ ਜਿਨ੍ਹਾਂ ਨੇ ਵੈਸਟਰਨ ਵਰਲਡ ਦੇ ਨਾਲ ਸਿੱਖਾਂ ਦਾ ਰਾਬਤਾ ਕਾਇਮ ਕਰਾਇਆ ਪਹਿਲੀ ਵਾਰ। ਉਸ ਤੋਂ ਪਹਿਲਾਂ ਇਹ ਪੱਛਮੀ ਮੁਲਕਾਂ ਨੂੰ ਸਿੱਖਾਂ ਦੀ ਇਹ ਸ਼ਖਸੀਅਤ ਬਾਰੇ ਕੋਈ ਨਹੀਂ ਸੀ ਪਤਾ। ਇਹ ਜ਼ਰੂਰ ਰਾਜ ਕਰਨ ਵਾਸਤੇ ਗਏ ਸਨ ਹਿੰਦੁਸਤਾਨ। ਇਹ ਵੀ ਸੱਚ ਹੈ ਕਿ ਇਹਨਾਂ ਨੇ ਆਪਣੀਆਂ ਫੌਜਾਂ 'ਚ ਵੀ ਭਰਤੀ ਗਏ ਕੀਤੇ ਸਨ, ਪਰ ਸ਼ਾਇਦ ਹੀ ਕਿਸੇ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਸਿੱਖ ਇਸ ਲੈਵਲ ਦੇ ਇੰਟੈਲੈਕਚੁਅਲ ਹੁੰਦੇ ਨੇ, ਜੋ ਪ੍ਰੋਫੈਸਰ ਤੇਜਾ ਸਿੰਘ ਹੋਰਾਂ ਨੇ ਦਰਸਾਇਆ।
ਆਹ ਜਿਹੜੀ ਜਗ੍ਹਾ ਜਿੱਥੇ ਅਸੀਂ ਪਹਿਲਾਂ ਰਾਜ ਸਿੰਘ ਬਦੇਸ਼ਾ ਮਾਨਯੋਗ ਜੱਜ ਉੱਪਰ ਬੋਲ ਰਹੇ ਸਨ, ਇਹ ਉਹ ਥਾਂ ਹੈ ਜਿੱਥੇ 1900 ਸੰਨ ਦੇ ਵਿੱਚ, 1899 ਚ ਬਲਕਿ ਪਹਿਲੀ ਵਾਰ ਜਿਹੜੇ ਪੈਸੀਫਿਕ ਕੋਸਟ ਤੇ ਸਾਡੇ ਜਿਹੜੇ ਪੰਜਾਬ ਤੋਂ ਚੱਲ ਕੇ ਸ਼ਖਸ ਆਏ, ਉਹਨਾਂ ਦਾ ਇੱਕ ਨਾਮ ਆਉਂਦਾ ਹੈ ਇਤਿਹਾਸਕਾਰਾਂ ਨੇ ਬਖਸ਼ੀਸ਼ ਸਿੰਘ ਢਿੱਲੋਂ, ਸੁਰ ਸਿੰਘ ਪਿੰਡ, ਉਸ ਵੇਲੇ ਲਾਹੌਰ ਦੇ ਅਧੀਨ ਸੀ, ਹੁਣ ਇੱਧਰ ਅੰਮ੍ਰਿਤਸਰ ਦੇ ਵਿੱਚ ਹੈ, ਪਰ ਸਾਂਝੇ ਪੰਜਾਬ ਦਾ ਸੀ। ਉਸ ਜਗ੍ਹਾ ਤੋਂ ਚੱਲ ਕੇ ਆਉਣ ਵਾਲਿਆਂ ਚੋਂ ਇੱਕ ਨਾਮ ਬਖਸ਼ੀਸ਼ ਸਿੰਘ ਢਿੱਲੋਂ ਹੋਰਾਂ ਦਾ। ਤੇ ਦਿਲਚਸਪ ਗੱਲ ਇਹ ਹੈ ਕਿ 1899 ਜਦੋਂ ਆਏ, ਸੈਨ ਫਰਾਂਸਿਸਕੋ ਬੰਦਰਗਾਹ ਤੇ ਉਤਰੇ, ਤੇ ਉਸ ਸਮੇਂ ਜਦੋਂ ਆਉਂਦੇ ਸਨ ਸਾਰੇ, ਮੈਂ ਇੱਕ ਬੇਨਤੀ ਹੋਰ ਵੀ ਕਰਾਂਗਾ ਕਿ ਤੁਸੀਂ ਜੇਕਰ ਕਿਸੇ ਨੇ ਵੀ ਕੋਈ ਸਵਾਲ ਵੀ ਹੋਵੇ ਡਿਊਰਿੰਗ ਦਾ ਲੈਕਚਰ, ਕੋਈ ਫਾਰਮੈਲਿਟੀ ਨਹੀਂ, ਤੁਸੀਂ ਪੁੱਛ ਸਕਦੇ ਹੋ, ਕਨਵਰਸੇਸ਼ਨ ਆਪਣੀ ਇਸ ਤਰ੍ਹਾਂ ਰਹੇ। ਉਸ ਵੇਲੇ ਪਾਸਪੋਰਟ ਨਹੀਂ ਸੀ ਹੁੰਦਾ, ਸਿੱਧੀ ਟਿਕਟ ਲੈ ਕੇ ਹੀ ਆਇਆ ਜਾਂਦਾ ਸੀ ਤੇ ਟਿਕਟ ਜਿਹੜੀ ਸੀ ਉਹ ਕਰੀਬ 112 ਕੁ ਡਾਲਰ ਦੀ ਹੁੰਦੀ ਸੀ ਲਾਗੇ ਛਾਗੇ, ਤੇ 1 ਡਾਲਰ 3.5 ਰੁਪਈਏ ਦਾ ਹੁੰਦਾ ਸੀ। ਇਹ ਉਸ ਸਮਾਂ ਜਦੋਂ 1899 ਦੀ ਗੱਲ ਹੈ। ਤੇ ਜਦੋਂ ਜਹਾਜ਼ ਦੇ ਰਾਹੀਂ, ਸ਼ਿਪ ਰਾਹੀਂ ਆਉਂਦੇ ਸੀ, ਉਹ ਵੀ ਇੱਕ ਬੜੀ ਕਮਾਲ ਦੀ ਗੱਲ ਹੈ ਕਿ ਪੰਜਾਬ ਤੋਂ ਕਲਕੱਤੇ ਆਉਣਾ ਤੇ ਕਲਕੱਤਿਓਂ ਜਹਾਜ਼ ਫੜ ਕੇ ਸਾਨ ਫਰਾਂਸਿਸਕੋ, ਵੈਨਕੂਵਰ ਜਾਂ ਇੱਧਰ ਆਉਣਾ। ਤੇ ਚੈੱਕਅਪ ਜਦੋਂ ਕਰਦੇ ਸੀ ਤਾਂ ਉਹ ਇੱਕ ਜਿਵੇਂ ਪੂਰੇ ਵਸਤਰ ਨਿਰਵਸਤਰ ਕਰਕੇ, ਜਿਵੇਂ ਅੱਜ ਕੱਲ੍ਹ ਅਸੀਂ ਮੈਡੀਕਲ ਦਾ ਸਾਰਾ ਪ੍ਰੋਸੈਸ ਕਹਿੰਦੇ ਆ, ਇਹ ਪੁਰਾਣੇ ਡਾਕੂਮੈਂਟਸ ਦੇ ਵਿੱਚ ਇਹ ਸਾਰਾ ਕੁਝ ਹੈ। ਫਿਰ ਉਹ ਇੱਕ ਪਾਸਿਓਂ ਜਹਾਜ਼ ਚੜ੍ਹਨ ਤੋਂ ਪਹਿਲਾਂ ਫਾਈਨਲ ਕਰਦੇ ਸੀ ਤੇ ਜਿਹਨੂੰ ਨੀਲਾ ਤੌਲੀਆ ਅਖੀਰ ਨੂੰ ਬਾਅਦ ਚ ਦੇ ਦਿੰਦੇ ਸੀ, ਇਹਦਾ ਮਤਲਬ ਆ ਉਹਦਾ ਮੈਡੀਕਲ ਹੋ ਗਿਆ। ਇੱਕ ਸਿੰਬਲ ਸੀ ਤੇ ਬਈ ਇਹਨੇ ਹੁਣ ਇਹਦੇ ਤੌਲੀਆ ਨੀਲਾ ਲਪੇਟਿਆ ਹੋਇਆ, ਕੱਪੜੇ ਨਹੀਂ ਪਾਏ, ਪਰ ਇਹ ਪਾਸ ਹੈ, ਹੁਣ ਅੱਗੇ ਤੋਂ ਅੱਗੇ। ਉਸ ਵੇਲੇ ਪਹਿਲਾਂ ਪੰਜਾਬ ਤੋਂ ਆਉਣਾ, ਜਿਵੇਂ ਇਹ ਸੱਜਣ ਸਨ ਜਾਂ ਹੋਰ ਹੈ, ਪਰ ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਦੇ ਵਿੱਚ, ਉਹਨਾਂ ਲੋਕਾਂ ਦੇ ਵਿੱਚ ਇੱਕ ਗੱਲ ਦੇਖਣ ਵਾਲੀ ਹੈ ਕਿ ਉਹ ਜਿੰਨੇ ਆਏ ਦਸਤਾਰਧਾਰੀ ਸਨ, ਸਿੱਖੀ ਸਰੂਪ ਸੀ, ਪਛਾਣ ਉਹਨਾਂ ਦੀ ਇਸ ਤਰ੍ਹਾਂ ਦੀ ਸੀ। ਜਦੋਂ ਪ੍ਰੋਫੈਸਰ ਤੇਜਾ ਸਿੰਘ ਜੀ ਆਏ, ਉਹਨਾਂ ਦੀ ਜੀਵਨੀ ਤੇ ਉਹਨਾਂ ਦੇ ਸਫ਼ਰ ਦੀ ਗੱਲ ਇਸ ਸਲਾਈਡ ਸ਼ੋਅ ਦੇ ਵਿੱਚ ਤੁਸੀਂ ਅੱਗੇ ਦੇਖੋਗੇ। ਇਸ ਤੋਂ ਅੱਗੇ ਜਿਸ ਤਰ੍ਹਾਂ ਜਿਵੇਂ ਜਿਵੇਂ ਇੱਕ ਇੱਕ ਕਰਕੇ ਸਲਾਈਡ ਸ਼ੋਅ ਅਸੀਂ ਚਲਾਉਂਦੇ ਜਾਵਾਂਗੇ। ਸੋ ਸੰਤ ਤੇਜਾ ਸਿੰਘ ਜਿਹੜੇ ਖਾਲਸਾ ਕਾਲਜ ਦੇ ਪਹਿਲੇ ਪ੍ਰਿੰਸੀਪਲ ਵੀ ਬਣੇ, ਇਹ ਉਹਨਾਂ ਦੀ ਸ਼ਖਸੀਅਤ ਸੀ। ਇਸ ਤੋਂ ਨੈਕਸਟ ਜੇਕਰ ਅਸੀਂ ਦੇਖਦੇ ਹਾਂ ਕਿ ਉਹਨਾਂ ਦੀ ਜਿਹੜੀ ਦੇਣ ਹੈ, ਉਹਨਾਂ ਦੇ ਬਾਰੇ ਕੁਝ ਸਲਾਈਡਾਂ ਨੇ, ਨਾਲੋਂ ਨਾਲ ਚਲਾਈ ਜਾਣਾ ਕੰਟੀਨਿਊ। ਸੋ ਇਹ ਉਹਨਾਂ ਦੇ ਪਰਿਵਾਰ ਦੀ ਜਿਹੜੀ ਹੈ, ਉਹਨਾਂ ਦੀ ਪਤਨੀ ਬੀਬੀ ਬਿਸ਼ਨ ਕੌਰ ਜੀ, ਪੁੱਤਰ ਮਕਾਨ ਸਿੰਘ ਜੀ, ਪੁੱਤਰ ਹਰੀ ਸਿੰਘ ਜੀ, ਇਹ ਉਹਨਾਂ ਦਾ ਪਰਿਵਾਰ ਹੈ। ਇਹ ਪਰਿਵਾਰ ਦੀ ਫੋਟੋ ਕੈਨੇਡਾ ਦੀ ਹੈ, ਜਦੋਂ ਭਾਈ ਭਾਗ ਸਿੰਘ ਜੀ, ਭਾਈ ਬਲਵੰਤ ਸਿੰਘ ਜੀ ਖੁਰਦਪੁਰ, ਜਿਹੜੇ ਪਹਿਲੇ ਗ੍ਰੰਥੀ ਸਿੰਘ ਸਨ ਤੇ ਇਸ ਤਰ੍ਹਾਂ ਹੀ ਪ੍ਰਧਾਨ ਸਨ, ਉਸ ਸਮੇਂ ਜਦੋਂ ਕੈਨੇਡਾ 'ਚ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ। ਸੋ ਇਸ ਤੋਂ ਅੱਗੇ ਜੇਕਰ ਇਹ ਦੇਖੀਏ ਕਿ ਵੈਸਟਰਨ ਵਰਲਡ ਦੇ ਨਾਲ ਬਤੌਰ ਇੱਕ ਸਿੱਖ ਐਂਬੈਸਡਰ ਪ੍ਰੋਫੈਸਰ ਤੇਜਾ ਸਿੰਘ ਨੂੰ ਜਾਣਿਆ ਜਾਂਦਾ, ਇਹ ਉਹਨਾਂ ਦਾ ਸਫ਼ਰ ਹੈ। ਉਹਨਾਂ ਦੀ ਸ਼ਖਸੀਅਤ ਵਜੋਂ ਅਸੀਂ ਜੇ ਦੇਖੀਏ ਤਾਂ ਬਹੁਤ ਵੱਡੀ ਇਹ ਦੇਣ ਹੈ ਸਾਡੇ ਵਾਸਤੇ। ਅੱਜ ਅਸੀਂ ਜੱਜ ਹਾਂ, ਡਾਕਟਰ ਹਾਂ, ਇੰਜੀਨੀਅਰ ਹਾਂ, ਪਰ ਮੋਢੀ ਜਿਹੜੇ ਸਨ। ਸੋ ਇਸ ਤੋਂ ਅੱਗੇ ਜਿਹੜਾ ਪਹਿਲਾ ਦਸਤਾਰਧਾਰੀ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ ਸੀ, ਇਹ ਵੀ ਪ੍ਰੋਫੈਸਰ ਤੇਜਾ ਸਿੰਘ ਸੀ। ਥੋੜ੍ਹਾ ਜਿਹਾ ਹੁਣ ਇੱਥੇ ਮੈਂ ਇੱਕ ਬੇਨਤੀ ਕਰਾਂਗਾ ਕਿ ਜੇ ਲੰਗਰ ਹਾਲ ਦੇ ਵਿੱਚੋਂ ਕੁਝ ਸੰਗਤਾਂ ਬੈਠੀਆਂ ਨੇ ਤੇ ਕਿਰਪਾ ਕਰਕੇ ਇੱਕ ਸੱਜਣ ਜਾ ਕੇ ਉਹਨਾਂ ਨੂੰ ਇੱਥੇ ਬੁਲਾ ਲਵੇ, ਤਾਂ ਕਿ ਉਹਨਾਂ ਨੂੰ ਵੀ ਇਸ ਗੱਲ ਦਾ ਫਾਇਦਾ ਹੋ ਸਕੇ, ਤਾਂ ਕਿ ਉੱਥੇ ਆਵਾਜ਼ ਵੀ ਜਿਹੜੀ ਹੈ ਡਿਸਟਰਬੈਂਸ ਨਾ ਹੋਵੇ। ਥੋੜ੍ਹਾ ਜਿਹਾ ਇਸ ਦੇ ਵਿੱਚ ਹੁਣ ਤੁਸੀਂ ਰੁਕ ਕੇ ਸੁਣਨਾ, ਖਾਸ ਤੌਰ ਤੇ ਜਿਵੇਂ ਸਾਡੇ ਕੋਲ ਯੰਗ ਜਨਰੇਸ਼ਨ ਹੈ, ਇਹਨਾਂ ਬੱਚਿਆਂ ਨੂੰ, ਅਜੀਤ ਸਿੰਘ, ਅਭੀ, ਸਾਰਿਆਂ ਨੂੰ ਮੈਂ ਦੇਖ ਰਿਹਾ ਸੀ। ਇਸੇ ਤਰ੍ਹਾਂ ਸਾਡੇ ਕੋਲ ਜਸਲੀਨ ਕੌਰ, ਨਵਦੀਪ ਕੌਰ, ਇਹ ਸਾਰੇ ਬੱਚੇ ਜਿਹੜੇ ਰੁਪਿੰਦਰ ਕੌਰ ਹੋਰਾਂ ਨੇ ਲਿਆਂਦੇ, ਬੜੀ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਿਹੜੇ ਬੱਚੇ ਆਉਂਦੇ ਨੇ। ਕੋਈ ਮੈਡੀਕਲ ਦੇ ਵਿੱਚ ਜਾ ਰਿਹਾ, ਤੁਸੀਂ ਮੈਡੀਕਲ 'ਚ ਜਾ ਰਹੇ ਹੋ, ਤੁਸੀਂ ਦੇਖੋ ਫਸਟ ਇੰਟਰਨੈਸ਼ਨਲ ਲੈਵਲ ਤੇ ਮੈਡੀਸਨ ਦੇ ਵਿੱਚ ਜਿਹੜਾ ਪਹਿਲਾ ਕੋਈ ਸਟੂਡੈਂਟ ਸਿੱਖ ਗਿਆ ਸੀ, ਉਹ ਪ੍ਰੋਫੈਸਰ ਤੇਜਾ ਸਿੰਘ ਸੀ, ਫਸਟ ਵਰਲਡ ਦੇ ਵਿੱਚ, ਵਰਲਡ ਲੈਵਲ ਤੇ। ਇਹ ਗੱਲ ਸੋਚਣ ਵਾਲੀ ਹੈ, ਜਿਹੜੇ ਬਾਹਰਲੇ ਦੇਸ਼ਾਂ ਦੀ ਅਸੀਂ ਗੱਲ ਕਰਦੇ ਹਾਂ। ਸੋ ਇਹਨਾਂ ਦਾ ਜੀਵਨ, ਜਨਮ, ਉਹਨਾਂ ਦਾ ਇਤਿਹਾਸ ਥੋੜ੍ਹਾ ਜਿਹਾ ਨੋਟ ਕਰਨਾ। 1877 ਦੇ ਵਿੱਚ ਗੁੱਜਰਾਂਵਾਲਾ, ਜਿਹੜਾ ਸਾਂਝੇ ਪੰਜਾਬ ਦਾ ਹਿੱਸਾ ਹੈ, ਉੱਥੇ ਉਹਨਾਂ ਦਾ ਜਨਮ ਹੋਇਆ। ਰਲਾ ਸਿੰਘ ਜੀ ਪਿਤਾ ਜੀ ਸਨ ਤੇ ਮਾਤਾ ਜੀ ਸਦਾ ਕੌਰ ਸਨ। ਅਸੀਂ ਜਦੋਂ ਗੱਲ ਕਰਦੇ ਹਾਂ ਨਾ, ਕਈ ਵਾਰ ਲਿਖਿਆ ਹੁੰਦਾ ਅੱਜ ਕੱਲ੍ਹ ਪਾਕਿਸਤਾਨ, ਇੱਥੇ ਵੀ ਮੈਂ ਕਈ ਵਾਰ ਇਤਰਾਜ਼ ਕਰਦਾ, ਅੱਜ ਕੱਲ੍ਹ ਹਿੰਦੁਸਤਾਨ, ਅੱਜ ਕੱਲ੍ਹ ਪਾਕਿਸਤਾਨ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਹਿੰਦੁਸਤਾਨ 'ਚ, ਪਾਕਿਸਤਾਨ 'ਚ ਕਿੱਥੇ ਹੈ ਸਾਡੀ ਡੈਸਟਨੀ, ਇਹ ਸਾਡੇ ਨਾਲ ਕੀ ਹੋਇਆ, ਇੱਕ ਵੱਖਰਾ ਚੈਪਟਰ ਹੈ। ਕਿਸ ਤਰੀਕੇ ਨਾਲ 1 ਮਿਲੀਅਨ ਲੋਕ ਅਸੀਂ ਗੁਆ ਕੇ ਜਿਹੜਾ ਸਾਡਾ ਇੱਕ ਜਿਹਨੂੰ ਕਹਿ ਸਕਦੇ ਹਾਂ ਕਿ ਕੇਅਰ ਟੇਕਰ ਜਿਹੜਾ ਬਦਲਿਆ ਤੇ ਬਾਅਦ ਦੇ ਵਿੱਚ ਜਿਹਨੂੰ ਦਿੱਤਾ, ਉਹ ਕਿਹੋ ਜਿਹਾ ਹੈ, ਉਹ ਵੀ ਸਾਡੇ ਸਾਹਮਣੇ ਹੈ। ਕੀਮਤ ਕਿੰਨੀ ਤਾਰੀ? 1 ਮਿਲੀਅਨ ਲੋਕ ਜਾਨਾਂ ਗਈਆਂ ਤੇ 10 ਮਿਲੀਅਨ ਘਰੋਂ ਬੇਘਰ ਹੋਏ। ਤੇ ਸਾਨੂੰ ਅੱਜ ਬਰੈਕਟਾਂ 'ਚ ਲਿਖਣਾ ਪੈਂਦਾ ਕਿ ਗੁੱਜਰਾਂਵਾਲਾ ਅੱਜ ਕੱਲ੍ਹ ਪਾਕਿਸਤਾਨ। ਮੈਂ ਉਹ ਨਹੀਂ ਕਹਿੰਦਾ, ਪੰਜਾਬ ਅੱਜ ਕੱਲ੍ਹ ਇਹ ਵੀ ਪੰਜਾਬ ਹੈ ਤੇ ਸੁਰ ਸਿੰਘ ਵਾਲਾ ਚਾਹੇ ਇੱਧਰ ਹੈ, ਉਹ ਵੀ ਪੰਜਾਬ ਹੈ। ਪੰਜਾਬ ਆਪਣੇ ਆਪ 'ਚ ਇੱਕ ਦੇਸ਼ ਹੈ। ਜਦੋਂ ਸ਼ਾਹ ਮੁਹੰਮਦ ਨੂੰ ਪੜ੍ਹਦੇ ਆ ਨਾ, ਉੱਥੇ ਕੀ ਲਿਖਿਆ ਹੁੰਦਾ?
ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ। ਹਿੰਦ ਪੰਜਾਬ, ਬ੍ਰਿਟਿਸ਼ ਇੰਡੀਆ ਪੂਰਾ ਤੇ ਦੇਸ਼ ਪੰਜਾਬ ਇੱਕ ਪਾਸੇ, ਜਿਸ ਨੂੰ ਖਾਲਸਾ ਰਾਜ ਅਸੀਂ ਕਹਿੰਦੇ ਹਾਂ। ਇਹ ਸੋਵਰਨਟੀ ਜਿਹੜੀ ਹੈ, ਇਹ ਸਾਡੀ ਪ੍ਰਭੂ ਸੱਤਾ ਹੈ, ਉਹਦੀ ਦਾਸਤਾਨ ਹੈ। ਆ ਹੁਣੇ 22 ਤਾਰੀਖ ਨੂੰ 1892 ਦੀ ਉਹ ਇਤਿਹਾਸਕ ਘੜੀ ਨੂੰ ਯਾਦ ਕਰੋ, ਜਦੋਂ ਮਹਾਰਾਜਾ ਦਲੀਪ ਸਿੰਘ ਨੇ ਅੰਤਿਮ ਸਵਾਸ ਲਏ ਸੀ ਤੇ ਕਿਸ ਤਰੀਕੇ ਨਾਲ ਬ੍ਰਿਟਿਸ਼ ਇੰਪਾਇਰ ਨੇ ਇੱਕ ਨਾਬਾਲਗ ਬੱਚੇ ਨੂੰ ਕੈਪਚਰ ਕੀਤਾ, ਰਾਜ ਧੱਕੇ ਨਾਲ ਖੋਹਿਆ ਤੇ ਉਸ ਤੋਂ ਬਾਅਦ ਉਹਨੂੰ ਈਸਾਈ ਬਣਾਇਆ ਧੱਕੇ ਨਾਲ ਇੱਕ ਸਿੱਖ ਰਾਜੇ ਨੂੰ। ਇਹ ਕਲੰਕ ਹੈ ਬਹੁਤ ਵੱਡਾ, ਬਹੁਤ ਵੱਡਾ। ਇਹ ਦੁਨੀਆ ਦੇ ਵਿੱਚ ਇਹ ਜਿਹੜੀ ਹੈ, ਇਹ ਸਲਤਨਤ ਹੈ, ਇਹਦੇ ਗਰਕ ਹੋਣ ਦਾ ਇੱਕ ਕਾਰਨ ਇਹ ਵੀ ਹੈ। ਇਹ ਵੱਖਰਾ ਵਿਸ਼ਾ ਹੈ, ਪਰ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਿੱਖਾਂ ਦੀ, ਖਾਲਸਾ ਰਾਜ ਦੀ ਆਪਣੀ ਸੋਵਰਨਟੀ ਹੈ, ਆਪਣੀ ਪ੍ਰਭੂ ਸੱਤਾ ਹੈ। ਭੁੱਲਣਾ ਨਹੀਂ ਅਸੀਂ ਇਹ ਚਾਹੀਦਾ, ਕਿਉਂਕਿ ਜਦੋਂ ਅਸੀਂ ਅਰਦਾਸ ਦੇ ਵਿੱਚ ਵੀ ਜਿਹੜੀ ਗੱਲ ਕਹਿੰਦੇ ਹਾਂ ਜਾਂ ਅਸੀਂ, ਇਹ ਕੋਈ ਰਵਾਇਤ ਨਹੀਂ ਹੈ, ਇਹ ਫੈਕਟ ਹੈ ਕਿ ਰਾਜ ਖਾਲਸੇ ਨੇ ਕੀਤਾ ਵੀ ਹੈ ਤੇ ਕਰਨਾ ਵੀ ਹੈ, ਪਰ ਮਾਡਲ ਕਿਹੋ ਜਿਹਾ ਹੋਵੇ, ਇਹ ਇੱਕ ਵੱਖਰਾ ਵਿਸ਼ਾ ਹੈ। ਕਿਸ ਤਰੀਕੇ ਨਾਲ ਕਰਨਾ ਹੈ, ਉਹਦੇ ਬਾਰੇ ਥੀਸਿਸ ਹੈ ਇੱਕ, ਡਾਕਟਰ ਜਸਪਾਲ ਸਿੰਘ ਵਾਈਸ ਚਾਂਸਲਰ ਰਹੇ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹਨਾਂ ਦੀ ਕਿਤਾਬ ਆ, ਉਹਦਾ ਨਾਮ ਹੈ ਰਾਜ ਦਾ ਸਿੱਖ ਸੰਕਲਪ, ਕਿ ਸੋਵਰਨ ਸਟੇਟ ਦਾ ਸਿੱਖੀ ਦਾ ਕਨਸੈਪਟ ਕੀ ਹੈ, ਉਹਦੇ ਤੇ ਫੋਕਸ ਕਰਨਾ। ਸੋ।